ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਦਬਾ ਲਓ ਤਾਂ ਕਿ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਆਪਾਂ ਹਾਰਸ ਲਵਰ ਵੀਰਾਂ ਲਈ ਲੈ ਕੇ ਆਏ ਆ ਵਛੇਰਾ For sale. ਜੇਕਰ ਡਿਟੇਲ ਦੀ ਗੱਲ ਕਰੀਏ ਤਾਂ ਇਸ ਵਛੇਰੇ ਦੀ ਉਮਰ ਹੈਗੀ ਆ 20 ਮੰਥ 15 ਕੁ ਦਿਨ ਉੱਪਰ ਆ ਜੀ, ਮਾਲਕ ਵੀਰਾਂ ਨੇ ਦੱਸਿਆ। 62 ਪਲੱਸ ਦੀ ਹਾਈਟ ਆ ਤੇ ਬਾਦਲ ਘੋੜੇ ਦਾ ਬੱਚਾ ਜੀ ਇਹ, ਤੇ ਪ੍ਰਿੰਸ ਘੋੜੇ ਦਾ ਪੋਤਾ ਜੀ, ਤੇ ਨੁਕਰੀ ਘੋੜੀ ਦਾ ਹੀ ਬੱਚਾ ਜੀ ਇਹ। ਤੇ ਧੌਣ ਧੂਣ, ਖੜਨੀ ਖੁੜਨੀ, ਕੰਨਾਂ ਕੁੰਨਾਂ ਦਾ ਬਹੁਤ ਸ਼ੌਕੀਨ ਆ, ਦੇਖ ਸਕਦੇ ਹੋ ਦੋਸਤੋ। ਤੇ ਬਾਈਆਂ ਦਾ ਨੰਬਰ ਵੀਡੀਓ ਦੇ ਵਿੱਚ ਦਿੱਤਾ ਹੋਇਆ, ਖਰੀਦਣ ਲਈ ਸੰਪਰਕ ਕਰ ਲਓ ਦੋਸਤੋ। ਜਿਹੜੀ ਇਹਦੀ ਮਾਂ ਦੀ ਹਾਈਟ ਆ ਜੀ, ਮਾਂ ਦੀ ਹਾਈਟ 65 ਇੰਚ ਆ ਤੇ ਬਾਪ ਵਾਲੇ ਪਾਸੋਂ ਬਾਪ ਦੀ ਹਾਈਟ 66 ਇੰਚ ਆ ਜੀ। ਕਿਸੇ ਵੀਰ ਨੇ ਖਰੀਦਣਾ ਹੋਵੇ, ਬੇਫਿਕਰ ਹੋ ਕੇ ਬਾਈ ਨਾਲ ਕਾਲ ਕਰ ਸਕਦੇ ਹੋ ਤੁਸੀਂ। ਤੇ ਫ੍ਰੀ ਦੇ ਵਿੱਚ ਐਡ ਲਵਾਉਣੀ ਹੋਵੇ ਕਿਸੇ ਵੀ ਵੀਰ ਨੇ, ਆਪਣਾ ਨੰਬਰ ਵੀ ਵੀਡੀਓ ਦੇ ਵਿੱਚ ਦਿੱਤਾ ਵਾ, 9781016345। ਤੇ ਆਪਾਂ ਇਸ ਵਛੇਰੇ ਦੀ ਮਾਂ ਦੀ ਫੋਟੋ ਵੀ ਵਿੱਚ ਲਾਈ ਵੀ ਆ ਤੇ ਬਾਪ ਦੀ ਵੀ ਵਿੱਚ ਲਾਈ ਵੀ ਆ ਫੋਟੋ। ਜੇਕਰ ਏਰੀਏ ਦੀ ਗੱਲ ਕਰੀਏ ਜੀ, ਅੰਮ੍ਰਿਤਸਰ ਏਰੀਆ ਬਾਈ ਦਾ। ਆਹ ਦੇਖ ਸਕਦੇ ਹੋ ਦੋਸਤੋ ਬਾਦਲ ਘੋੜੇ ਦੀ ਫੋਟੋ, ਤੇ ਆਹ ਦੋਸਤੋ ਇਹਦੀ ਮਾਂ ਦੀ ਫੋਟੋ ਆ। ਮਾਲਕ ਵੀਰਾਂ ਦੇ ਦੱਸਣ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਡਿਟੇਲ ਸਾਰੀ ਦੱਸ ਦਿੱਤੀ ਹੈ ਜੀ ਵਛੇਰੇ ਦੀ। ਬਾਕੀ ਦੇਖਣਾ ਪਰਖਣਾ ਤੁਹਾਡੀ ਜ਼ਿੰਮੇਵਾਰੀ ਹੈ, ਸਾਡਾ ਕੰਮ ਹੁੰਦਾ ਵੀਡੀਓ ਬਣਾਉਣਾ ਜੀ। ਤੇ ਕਿਸੇ ਵੀ ਵੀਰ ਨੇ ਹੋਰ ਤਰ੍ਹਾਂ ਦੀ ਵੀਡੀਓ ਕਰਵਾਉਣੀ ਹੁੰਦੀ ਆ, ਆਪਣਾ ਨੰਬਰ ਦਿੱਤਾ ਵਾ 9781016345। ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਜਿਉਂਦੇ ਰਹੋ।